ਸਮਾਜ ਸੇਵਾ ਦੇ ਕੰਮਾਂ ਦੀ ਸਿਰਮੌਰ ਸੰਸਥਾ ਅਰਦਾਸ ਵੈਲਫੇਅਰ ਸੁਸਾਇਟੀ ਫਗਵਾੜਾ ਵੱਲੋਂ ਪ੍ਰਧਾਨ ਜਤਿੰਦਰ ਬੋਬੀ ਦੀ ਅਗਵਾਈ ਹੇਠ ਜ਼ਰੂਰਤਮੰਦ ਮਹਿਲਾਵਾਂ ਨੂੰ ਮਹੀਨਾਵਾਰ ਪੈਨਸ਼ਨ ਦੀ ਵੰਡ ਕਰਨ ਸੰਬੰਧੀ ਸਮਾਗਮ ਆਯੋਜਿਤ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਮਹਿਲਾਵਾਂ ਨੇ ਹਿੱਸਾ ਲਿਆ। ਇਸ ਦੌਰਾਨ ਜਿੱਥੇ ਮਹੀਨਾਵਾਰ ਪੈਨਸ਼ਨ ਦੀ ਵੰਡ ਕੀਤੀ ਗਈ, ਉੱਥੇ ਹੀ ਪੈਨਸ਼ਨ ਪ੍ਰਾਪਤ ਕਰਨ ਵਾਲੀਆਂ ਮਹਿਲਾਵਾਂ ਨੇ ਸੰਸਥਾ ਵੱਲੋਂ ਕੀਤੇ ਇਸ ਉਪਰਾਲੇ ਲਈ ਸੰਸਥਾ ਦਾ ਧੰਨਵਾਦ ਕੀਤਾ।
ਸੁਸਾਇਟੀ ਵੱਲੋਂ ਜਿਹੜਾ ਉਪਰਾਲਾ ਕੀਤਾ ਜਾਂਦਾ, ਉਹਦੇ ਬਾਰੇ ਕੁਝ ਕਹਿਣਾ ਚਾਹੋਗੇ?
ਹਾਂ, ਬਹੁਤ ਸੋਹਣਾ ਪੁੱਤ, ਬਹੁਤ ਸੋਹਣੀ ਸੇਵਾ ਕਰਦੇ ਆ। ਹਾਂ ਹਾਂ, ਗਰੀਬਾਂ ਵਾਸਤੇ ਬਹੁਤ ਸੋਹਣੀ ਸੇਵਾ ਕਰਦੇ ਹਾਂ।
ਇਹ ਤੋਂ ਵੀ ਜ਼ਿਆਦਾ ਕਰੇ। ਗਰੀਬਾਂ ਦਾ
ਹੋਰ ਇਹਨਾਂ ਦਾ ਵੀ ਭਲਾ ਹੋਵੇ, ਜਿਹੜੀ ਸੇਵਾ ਕਰਦੇ, ਬੱਚੇ ਰਾਜੀ ਰਹਿਣ।
ਚੜ੍ਹਦੀ ਕਲਾ ਹੋਵੇ।
ਬਸ।
ਇਸ ਦੌਰਾਨ ਸੰਸਥਾ ਦੇ ਪ੍ਰਧਾਨ ਜਤਿੰਦਰ ਕੁਮਾਰ ਬੋਬੀ ਨੇ ਕਿਹਾ ਕਿ ਇਸ ਕਾਰਜ ਵਿੱਚ ਜਲੰਧਰ ਫਗਵਾੜਾ ਦੇ ਸਮੂਹ ਦਾਨੀ ਸੱਜਣ ਅਤੇ ਪ੍ਰਵਾਸੀ ਭਾਰਤੀਆਂ ਦਾ ਅਹਿਮ ਯੋਗਦਾਨ ਹੁੰਦਾ ਹੈ, ਜਿਸ ਲਈ ਉਹ ਇਹਨਾਂ ਸਾਰੇ ਹੀ ਸਹਿਯੋਗੀਆਂ ਦਾ ਧੰਨਵਾਦ ਕਰਦੇ ਨੇ। ਉਹਨਾਂ ਨਾਲ ਹੀ ਸਮੂਹ ਦਾਨੀ ਸੱਜਣਾਂ ਨੂੰ ਅਪੀਲ ਕੀਤੀ ਕਿ ਜਿਸ ਕਿਸੇ ਵੀ ਦਾਨੀ ਸੱਜਣ ਨੇ ਇਹਨਾਂ ਮਹਿਲਾਵਾਂ ਲਈ ਲੰਗਰ ਦੀ ਸੇਵਾ ਕਰਨੀ ਹੋਵੇ ਤਾਂ ਉਹ ਵੀ ਕਰ ਸਕਦਾ ਹੈ। ਇਸ ਦੌਰਾਨ ਵੱਡੀ ਗਿਣਤੀ ਵਿੱਚ ਪੈਨਸ਼ਨ ਪ੍ਰਾਪਤ ਕਰਨ ਵਾਲੀਆਂ ਮਹਿਲਾਵਾਂ ਮੌਜੂਦ ਸਨ।
ਜੀ, ਸਾਰਿਆਂ ਨੂੰ ਜੈ ਮਾਤਾ ਦੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਕਿ ਅਰਦਾਸ ਵੈਲਫੇਅਰ ਸੁਸਾਇਟੀ ਹਰ ਮਹੀਨੇ ਦੀ 1 ਤਰੀਕ ਨੂੰ ਜਿਹੜੀਆਂ ਅਸੀਂ ਵਿਧਵਾ ਮਾਵਾਂ ਭੈਣਾਂ, ਉਹਨਾਂ ਨੂੰ ਪੈਨਸ਼ਨ ਦਿੱਤੀ ਜਾਂਦੀ ਹੈ ਅਰਦਾਸ ਵੈਲਫੇਅਰ ਸੁਸਾਇਟੀ ਵੱਲੋਂ। ਉਹ ਅੱਜ ਅਸੀਂ ਉਪਰਾਲਾ ਕੀਤਾ ਵਾ। ਮੈਂ ਇਹ ਤਾਂ ਕਰਕੇ ਇਹਨਾਂ ਨੂੰ ਅਸੀਂ ਹੁਣ ਲਾਈਨ ਬਣਾ ਕੇ ਪੈਨਸ਼ਨ ਦੇ ਰਹੇ ਹਾਂ ਤਾਂ ਕਿ ਕਿਉਂਕਿ ਗਰਮੀ ਦਾ ਬਹੁਤ ਪ੍ਰਕੋਪ ਆ, ਇਸ ਕਰਕੇ ਅਸੀਂ ਇਹਨਾਂ ਨੂੰ ਕੁਰਸੀਆਂ ਤੇ ਨਹੀਂ ਬਿਠਾ ਕੇ, ਜਦ ਕਿ ਇੱਦਾਂ ਹੀ ਆਉਂਦੇ ਆ ਤੇ ਇਹਨਾਂ ਨੂੰ ਦਵਾ ਦਵ ਨਾਲ ਦੀ ਨਾਲ ਪੈਨਸ਼ਨ ਦੇ ਕੇ ਤੋਰ ਦਈਦਾ। ਔਰ ਅਗਲੇ ਮਹੀਨੇ ਤੋਂ ਅਸੀਂ ਇਹਨਾਂ ਨੂੰ ਬਿਠਾ ਕੇ ਪ੍ਰੋਪਰ ਪੈਨਸ਼ਨ ਦੇਵਾਂਗੇ ਔਰ ਲੰਗਰ ਦੀ ਵਿਵਸਥਾ ਹੋਊਗੀ। ਉਹ ਜਿਹੜੇ ਬੰਦੇ ਲੰਗਰ ਲਾਣਾ ਚਾਹੁੰਦੇ ਆ, ਉਹ ਪਲੀਜ਼ ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਜਿਹੜੇ ਕਿ ਵਿਧਵਾ ਮਾਵਾਂ ਭੈਣਾਂ ਨੂੰ ਲੰਗਰ ਖਵਾਉਣਾ ਚਾਹੁੰਦੇ ਆ, ਉਹਨਾਂ ਦੀ ਦਿਲ ਦੀ ਇੱਛਾ ਵਾ, ਕਿਉਂਕਿ ਦੇਖੋ ਅਸਲੀ ਵਾਕਈ ਇਹਦੇ 'ਚ ਜਿਹੜਾ ਦਾਨ ਹੈ, ਜਿਹੜਾ ਲੰਗਰ ਦਾ ਦਾਨ ਆ, ਜਿਹੜੀਆਂ ਮਾਵਾਂ ਭੈਣਾਂ ਵਿਧਵਾ ਵਾ, ਇਹਨਾਂ ਨੂੰ ਖਵਾਵਾਂਗੇ, ਸਾਡੀਆਂ ਮਾਵਾਂ ਵਾ, ਇੱਕ ਤਾਂ ਇਹਨਾਂ ਦਾ ਦਿੱਤਾ ਹੋਇਆ ਲੱਗਦਾ ਬੰਦੇ ਨੂੰ। ਇਸ ਕਰਕੇ ਮੈਂ ਸਾਰੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਓ ਆਪਾਂ ਰਲ ਕੇ ਸਾਰੇ ਵੀਰ ਭੈਣ ਭਰਾ ਇੱਦਾਂ ਦੇ ਉਪਰਾਲੇ ਕਰੀਏ ਤਾਂ ਕਿ ਜਿਹੜੀਆਂ ਕਿ ਜ਼ਰੂਰਤਮੰਦ ਸਾਡੀਆਂ ਮਾਵਾਂ ਭੈਣਾਂ ਵਾ, ਉਹਨਾਂ ਦੀ ਅਸੀਂ ਜ਼ਰੂਰਤ ਪੂਰੀ ਕਰ ਸਕੀਏ। ਇਹ ਤਦ ਹੀ ਹੋ ਸਕਦਾ ਜਦੋਂ ਤੁਹਾਡੇ ਸਾਰਿਆਂ ਦਾ ਸਹਿਯੋਗ ਹੋਵੇ, ਸਾਥ ਹੋਵੇ। ਇੱਕ ਗੱਲ ਮੈਂ ਹੋਰ ਸਾਰਿਆਂ ਨੂੰ ਦੱਸਣੀ ਚਾਹੁੰਦਾ ਕਿ ਜਿੰਨੀ ਵੀ ਇਹ ਪੈਨਸ਼ਨ ਦੀ ਵਿਵਸਥਾ ਹੁੰਦੀ ਹੈ ਇਹਨਾਂ ਮਾਵਾਂ ਭੈਣਾਂ ਲਈ, ਇਹ ਸਾਰੇ ਜਿਹੜੇ ਕਿ ਮੇਰੇ NRI ਭਰਾ ਔਰ ਜਲੰਧਰ ਦੇ ਮੇਰੇ ਜਿਹੜੇ ਵੀਰ ਆ ਔਰ ਜਿਹੜੇ ਫਗਵਾੜੇ ਦੇ, ਖਾਸ ਕਰ ਫਗਵਾੜੇ ਦਾ, ਜਲੰਧਰ ਦਾ ਔਰ NRI ਭਰਾਵਾਂ ਦੇ ਸਹਿਯੋਗ ਦੇ ਨਾਲ ਇਹ ਸਾਰਾ ਉਪਰਾਲਾ ਕੀਤਾ ਜਾਂਦਾ। ਮੈਂ ਔਰ ਮੇਰਾ ਪਰਿਵਾਰ ਇਹਨਾਂ ਦਾ ਧੰਨਵਾਦੀ ਹਾਂ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਇਹਨਾਂ ਵੀਰਾਂ ਦਾ, ਜਿਨ੍ਹਾਂ ਦੇ ਕਰਕੇ ਸੰਸਥਾਵਾਂ ਚੱਲਦੀਆਂ, ਔਰ ਹਮੇਸ਼ਾ ਤੁਹਾਡਾ ਇੱਦਾਂ ਹੀ ਸਾਥ ਚਾਹੀਦਾ ਵਾ। ਪਰਮਾਤਮਾ ਤੁਹਾਡੇ ਵੀ ਪਰਿਵਾਰਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ ਔਰ ਇਹਨਾਂ ਸਾਰਿਆਂ ਦੀ ਉਮਰ ਲੰਬੀ ਕਰੇ। ਜੈ ਮਾਤਾ ਦੀ।